ਲੱਖਾ ਅੱਜ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੇ ਅੱਜ ਲੱਖਾ ਜਿੱਥੇ ਪੰਜਾਬ ਦੇ ਕਿਸਾਨੀ ਨੂੰ ਬਚਾਉਣ ਦਾ, ਸਮੁੱਚੇ ਪੰਜਾਬੀਆਂ ਨੂੰ ਬਚਾ ਰਿਹਾ, ਔਰ ਉਦੋਂ ਬਾਅਦ ਸਭ ਤੋਂ ਵੱਧ ਜਿਹੜਾ ਯੋਗਦਾਨ ਹੈ ਇਸ ਵਕਤ ਲੱਖਾ ਪਾ ਰਿਹਾ, ਉਹ ਪਾ ਰਿਹਾ ਪੰਜਾਬ ਦੇ ਮਜ਼ਦੂਰਾਂ ਦੇ ਪੱਖ 'ਚ। ਮਜ਼ਦੂਰ ਜਥੇਬੰਦੀਆਂ ਲੱਖੇ ਦੇ ਪੱਖ 'ਚ ਨਹੀਂ ਆ ਰਹੀਆਂ, ਇਹ ਬਹੁਤ ਮਾੜੀ ਗੱਲ ਹੈ। ਤੇ ਮੈਨੂੰ ਇਸ ਗੱਲ ਦਾ ਅਫਸੋਸ ਹੈ। ਮੈਂ ਆਪਦੇ ਵੱਲੋਂ ਲੱਖੇ ਵੀਰ ਨੂੰ ਸਲੂਟ ਕਰਦਾ, ਉਹਦੀ ਟੀਮ ਨੂੰ ਸਲੂਟ ਕਰਦਾ, ਜਿਹੜੇ ਸਾਥੀ ਉਹਨਾਂ ਨੂੰ ਦਿਨ ਰਾਤ ਫੰਡਿੰਗ ਕਰਦੇ, ਉਹਨਾਂ ਨੂੰ ਜਾਂਦੇ ਆ ਤੇ ਲੱਖੇ ਦੀ ਹਮਾਇਤ ਕਰਦੇ ਨੇ ਪੰਜਾਬ ਦੇ। ਲੱਖਾ ਪੰਜਾਬੀਆਂ ਪ੍ਰਵਾਸੀਆਂ ਨੂੰ ਰੋਕਣ ਦੀ ਗੱਲ ਹੀ ਨਹੀਂ ਕਰ ਰਿਹਾ, ਲੱਖਾ ਪੰਜਾਬ ਦੇ ਮਜ਼ਦੂਰਾਂ ਨੂੰ ਬਚਾਉਣ ਦੀ ਵੀ ਗੱਲ ਕਰ ਰਿਹਾ। ਔਰ ਵੱਡੇ ਪੱਧਰ ਤੇ ਬਚਣਗੇ ਜਦੋਂ ਪ੍ਰਵਾਸੀ ਮਜ਼ਦੂਰਾਂ ਤੇ ਕੰਟਰੋਲ ਹੋ ਗਿਆ, ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਨਿਯਮਬੱਧ ਤਰੀਕੇ ਨਾਲ ਇੱਥੇ ਆਉਣ ਲੱਗੇ, ਉਹਨਾਂ ਦੇ ਲਈ ਬਾਕਾਇਦਾ ਲਾਅ ਬਣਨ ਲੱਗ ਗਏ, ਉਹਨਾਂ ਦੇ ਕੰਮ ਦੀਆਂ ਪਰਿਸਥਿਤੀਆਂ ਨਿਰਧਾਰਤ ਹੋਣ ਲੱਗ ਗਈਆਂ। ਭਾਰਤ ਦੀ ਭਾਰਤ ਦਾ ਸੰਵਿਧਾਨ ਆ ਜਿਹੜਾ, ਉਹ ਸਾਡੇ ਮਜ਼ਦੂਰਾਂ ਦੇ ਪੱਖ 'ਚ ਬੜਾ ਕੁਝ ਲਿਖਿਆ ਪਿਆ, ਪਰ ਇਹਨਾਂ ਪ੍ਰਵਾਸੀ। ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਦੀ ਮੈਂ ਅੱਜ ਗੱਲ ਕਰੂੰਗਾ ਸਾਥੀ ਲੱਖਾ ਸਿਧਾਣਾ ਤੇ ਜਿਹੜਾ ਹੈ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਉਹ ਲੈ ਕੇ ਚੱਲੇ ਨੇ ਸੰਘਰਸ਼ ਪੰਜਾਬ ਨੂੰ ਬਚਾਉਣ ਦੇ ਲਈ। ਪੰਜਾਬ ਦਾ ਬੱਬਰ ਸ਼ੇਰ ਕਹੂੰਗਾ ਮੈਂ, ਦੁੱਲੇ ਭੱਟੀ ਤੋਂ ਬਾਅਦ ਇੱਕ ਵੱਡਾ ਜਿਹੜਾ ਚਿਹਰਾ ਉੱਭਰ ਕੇ ਸਾਹਮਣੇ ਆਇਆ। ਬਹੁਤ ਸਾਰੇ ਹੋਰ ਵੀ ਮਹਾਨ ਸ਼ਖਸੀਅਤਾਂ ਹੋਈਆਂ ਨੇ ਪੰਜਾਬ ਦੀਆਂ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਲਈ ਕੰਮ ਕੀਤਾ, ਪੰਜਾਬੀ ਸੂਬੇ ਲਈ ਕੰਮ ਕੀਤਾ। ਸੰਤ ਫਤਿਹ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੇ, ਇਹਨਾਂ ਨੇ ਪੰਜਾਬ ਨੂੰ ਬਚਾਉਣ ਦੇ ਲਈ ਕਿਸੇ ਟਾਈਮ ਆਪਣੀ ਜਵਾਨੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਪਰ ਹੌਲੀ ਹੌਲੀ ਜਿਵੇਂ ਕਹਿੰਦੇ ਆ ਚੱਲਦੇ ਹੋਏ ਦਰਿਆ, ਜਿਵੇਂ ਗੰਗਾ ਨਿਕਲਦੀ ਹੈ ਜਿੱਥੋਂ ਉੱਥੇ ਪਵਿੱਤਰ ਹੁੰਦੀ ਹੈ ਤੇ ਆ ਕੇ ਐਂਡ ਤੇ ਦਿੱਲੀ ਕੋਲੇ ਆ ਕੇ ਫਿਰ ਸੱਤਿਆਨਾਸ਼ ਹੋ ਜਾਂਦਾ। ਉਹ ਗੱਲ ਬੇਸ਼ੱਕ ਉਹ ਪਿਛਲੇ ਸੰਘਰਸ਼ਾਂ 'ਚ ਹੋਇਆ, ਪਰ ਲੱਖਾ ਸਿਧਾਣਾ ਜਿੱਦੇ ਦਾ ਸਾਡਾ ਵੀਰ ਆਇਆ, ਇਹ ਵੈਸੇ ਸਿਆਸਤ ਦੀ ਪ੍ਰੋਡਕਟ ਸੀ ਲੱਖਾ, ਇੱਕ ਗੈਂਗਸਟਰ ਦਾ ਪਿਛੋਕੜ ਆ ਉਹਨਾਂ ਦਾ ਜਿਹੜਾ, ਤੇ ਇੱਕ ਬੇਬਾਕ ਹਨਾ ਗੁੰਮਰਾਹ ਹੋਇਆ ਨੌਜਵਾਨ ਸੀ, ਜਜ਼ਬਾਤੀ ਨੌਜਵਾਨ ਸੀ ਜਿਹੜਾ ਜਿਸ ਤਰ੍ਹਾਂ ਲੱਖੇ ਦੀ ਡੀਲ ਡੌਲ ਆ, ਉਦੋਂ ਪਹਿਲਾਂ ਉਹ ਜਵਾਨੀ ਦੇ ਵਿੱਚ ਉਹਨਾਂ ਨੇ ਉਹ ਸਾਰਾ ਕੁਝ ਜਿਹੜਾ ਇੱਕ ਨੌਜਵਾਨ ਕਰਦੇ ਨੇ ਉਹ ਕੀਤਾ, ਲੜਾਈਆਂ ਝਗੜੇ, ਟੀਪੀਟੀ ਕਾਲਜ ਦਾ ਕੇਂਦਰ ਰਿਹਾ ਲੱਖਾ ਸਿਧਾਣਾ। ਤੇ ਲੱਖੇ ਨੂੰ ਥਾਪੜਾ ਸੀਗਾ, ਲੋਕ ਦੱਸਦੇ ਨੇ ਕਿ ਮਲੂਕਾ ਸਾਹਿਬ ਦਾ। ਪਰ ਲੱਖੇ ਦੀ ਕਿਸਮਤ, ਲੱਖੇ ਦੇ ਮਾਪਿਆਂ ਦੀ ਕਿਸਮਤ, ਲੋਕਾਂ ਦੀ ਕਿਸਮਤ, ਸਮੁੱਚੇ ਪੰਜਾਬ ਦੀ ਕਿਸਮਤ ਚੰਗੀ ਸੀ ਕਿ ਲੱਖੇ ਦਾ ਮੂੰਹ ਗੋਲੀਆਂ ਵਾਲੇ ਪਾਸਿਓਂ ਸਿਆਸਤਦਾਨਾਂ ਵੱਲ ਮੁੜ ਪਿਆ। ਤੇ ਲੱਖਾ ਅੱਜ ਪੰਜਾਬ ਨੂੰ ਬਚਾਉਣ ਦੇ ਲਈ, ਪੰਜਾਬ ਦੇ ਅੱਜ ਲੱਖਾ ਜਿੱਥੇ ਪੰਜਾਬ ਦੇ ਕਿਸਾਨੀ ਨੂੰ ਬਚਾਉਣ ਦਾ, ਸਮੁੱਚੇ ਪੰਜਾਬੀਆਂ ਨੂੰ ਬਚਾ ਰਿਹਾ, ਔਰ ਉਦੋਂ ਬਾਅਦ ਸਭ ਤੋਂ ਵੱਧ ਜਿਹੜਾ ਯੋਗਦਾਨ ਹੈ ਇਸ ਵਕਤ ਲੱਖਾ ਪਾ ਰਿਹਾ, ਉਹ ਪਾ ਰਿਹਾ ਪੰਜਾਬ ਦੇ ਮਜ਼ਦੂਰਾਂ ਦੇ ਪੱਖ 'ਚ। ਮਜ਼ਦੂਰ ਜਥੇਬੰਦੀਆਂ ਲੱਖੇ ਦੇ ਪੱਖ 'ਚ ਨਹੀਂ ਆ ਰਹੀਆਂ, ਇਹ ਬਹੁਤ ਮਾੜੀ ਗੱਲ ਹੈ। ਤੇ ਮੈਨੂੰ ਇਸ ਗੱਲ ਦਾ ਅਫਸੋਸ ਹੈ। ਮੈਂ ਆਪਦੇ ਵੱਲੋਂ ਲੱਖੇ ਵੀਰ ਨੂੰ ਸਲੂਟ ਕਰਦਾ, ਉਹਦੀ ਟੀਮ ਨੂੰ ਸਲੂਟ ਕਰਦਾ, ਜਿਹੜੇ ਸਾਥੀ ਉਹਨਾਂ ਨੂੰ ਦਿਨ ਰਾਤ ਫੰਡਿੰਗ ਕਰਦੇ, ਉਹਨਾਂ ਨੂੰ ਜਾਂਦੇ ਆ ਤੇ ਲੱਖੇ ਦੀ ਹਮਾਇਤ ਕਰਦੇ ਨੇ ਪੰਜਾਬ ਦੇ। ਲੱਖਾ ਪੰਜਾਬੀਆਂ ਪ੍ਰਵਾਸੀਆਂ ਨੂੰ ਰੋਕਣ ਦੀ ਗੱਲ ਹੀ ਨਹੀਂ ਕਰ ਰਿਹਾ, ਲੱਖਾ ਪੰਜਾਬ ਦੇ ਮਜ਼ਦੂਰਾਂ ਨੂੰ ਬਚਾਉਣ ਦੀ ਵੀ ਗੱਲ ਕਰ ਰਿਹਾ ਔਰ ਵੱਡੇ ਪੱਧਰ ਤੇ ਬਚਣਗੇ ਜਦੋਂ ਪ੍ਰਵਾਸੀ ਮਜ਼ਦੂਰਾਂ ਤੇ ਕੰਟਰੋਲ ਹੋ ਗਿਆ, ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਨਿਯਮਬੱਧ ਤਰੀਕੇ ਨਾਲ ਇੱਥੇ ਆਉਣ ਲੱਗੇ, ਉਹਨਾਂ ਦੇ ਲਈ ਬਾਕਾਇਦਾ ਲਾਅ ਬਣਨ ਲੱਗ ਗਏ, ਉਹਨਾਂ ਦੇ ਕੰਮ ਦੀਆਂ ਪਰਿਸਥਿਤੀਆਂ ਨਿਰਧਾਰਤ ਹੋਣ ਲੱਗ ਗਈਆਂ। ਭਾਰਤ ਦੀ ਭਾਰਤ ਦਾ ਸੰਵਿਧਾਨ ਆ ਜਿਹੜਾ, ਉਹ ਸਾਡੇ ਮਜ਼ਦੂਰਾਂ ਦੇ ਪੱਖ 'ਚ ਬੜਾ ਕੁਝ ਲਿਖਿਆ ਪਿਆ, ਪਰ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਜਿੱਥੇ ਆਪਦੀ ਜ਼ਿੰਦਗੀ ਤਹਿਸ ਨਹਿਸ ਕੀਤੀ ਹੋਈ ਹੈ ਉੱਥੇ ਯੂਪੀ ਬਿਹਾਰ ਦੇ ਵਿੱਚ, ਉੱਥੇ ਆ ਕੇ ਪੰਜਾਬੀ ਮਜ਼ਦੂਰਾਂ ਦਾ ਵੀ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ। ਸੋ ਜਿਹੜਾ ਪਿਛਲੇ ਦਿਨੀ ਮੋਹਾਲੀ ਦੇ ਨੇੜੇ, ਸੌਰੀ, ਜਿਹੜਾ ਮੋਹਾਲੀ ਦੇ ਨੇੜੇ ਕਤਲ ਹੋਏ ਨੇ ਦੋ ਨੌਜਵਾਨਾਂ ਦੇ, ਉਹਨਾਂ ਦੇ ਵਿੱਚੋਂ ਕੱਲ ਵੀ ਇੱਕ ਮੁੰਡੇ ਦੀ ਪਰਸੋਂ ਮੌਤ ਹੋ ਗਈ ਤੇ ਲੱਖੇ ਸਿਧਾਣਾ ਵੀਰ ਹਲੇ ਉੱਥੋਂ ਆਏ ਸੀ ਮੋਹਾਲੀ ਤੋਂ ਤੇ ਆਉਣ ਸਾਰ ਹੀ ਲੱਖੇ ਦੇ ਘਰ ਨੂੰ ਫਿਰ ਘੇਰਾ ਪਾ ਲਿਆ ਤੇ ਲੱਖਾ ਅੰਦਰ ਆ ਤੇ ਨਜ਼ਰਬੰਦ ਆ। ਕੋਸ਼ਿਸ਼ ਕਰਾਂਗੇ ਅਸੀਂ ਵੀ ਲੱਖੇ ਨੂੰ ਮਿਲਣ ਦੀ, ਅੱਜ ਉੱਥੇ ਜਾਣ ਦੀ। ਮੈਂ ਸ਼ਾਮ ਨੂੰ ਟਾਈਮ ਬਣਾ ਰਿਹਾ ਹਾਂ ਜਾਂ ਜਦੋਂ ਵੀ ਮੇਰਾ ਟਾਈਮ ਲੱਗਿਆ ਮੈਂ ਜਲਦੀ ਤੋਂ ਜਲਦੀ ਲੱਖਾ ਵੀਰ ਨੂੰ ਮਿਲਣ ਜਾਣ ਦੀ ਕੋਸ਼ਿਸ਼ 'ਚ। ਪਰ ਮੈਂ ਪੰਜਾਬ ਦੇ ਨੌਜਵਾਨ ਵੀਰਾਂ ਨੂੰ, ਸਾਡੇ ਜਿਹੜੇ ਸੋਸ਼ਲ ਮੀਡੀਆ ਦੇ ਚੈਨਲਸ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ, ਸਮਾਜਿਕ ਮੁੱਦਿਆਂ ਵਾਲੇ ਆ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਬਿਲਕੁਲ ਡਾਕਟਰ ਮਤਲਬ ਲੱਖਾ ਸਿਧਾਣਾ ਦੇ ਖਿਲਾਫ ਬੋਲਦੇ ਰਹਿੰਦੇ ਨੇ, ਉਹ ਉਹਨਾਂ ਨੂੰ ਉਹ ਨਹੀਂ ਚੰਗਾ ਲੱਗਦਾ, ਪਰ ਵਿਸ਼ਵਦੀਪ ਨਾਲ ਉਹਨਾਂ ਦੀ ਯਾਰੀ ਕਾਫੀ ਅੱਛੀ ਸੀਗੀ, ਵਧੀਆ ਦੋਸਤੀ ਸੀ। ਪਰ ਜਦੋਂ ਵਿਸ਼ਵਦੀਪ ਦੇ ਉੱਤੇ ਸੰਕਟ ਆਇਆ ਉਦੋਂ ਲੱਖਾ ਉਹ ਰੋਲ ਨਹੀਂ ਨਿਭਾ ਸਕਿਆ ਜਿਹੜਾ ਵਿਸ਼ਵ ਨੇ ਉਸ ਤੋਂ ਉਮੀਦ ਰੱਖੀ ਸੀ। ਪਰ ਵਿਸ਼ਵਦੀਪ ਵੀ ਬੜਾ ਵਧੀਆ ਨੌਜਵਾਨ ਆ, ਆਪਣੇ ਆਵਾਜ਼ ਬੁਲੰਦ ਕਰਦਾ ਰਹਿੰਦਾ। ਠੀਕ ਆ, ਇੱਕ ਬੜੇ ਗਰੀਬ ਘਰ ਦਾ ਮੁੰਡਾ ਹੈ, ਮੈਂ ਉਹਦੇ ਘਰ ਜਾ ਕੇ ਵੀ ਆਇਆ, ਮਿਲ ਕੇ ਵੀ ਆਇਆ। ਵਿਸ਼ਵਦੀਪ ਨੇ ਭਾਵੁਕ ਹੋ ਕੇ ਵੀ ਦੇਖ ਬਹੁਤ ਗੱਲਾਂ ਕਹੀਆਂ ਲੱਖੇ ਬਾਰੇ, ਸੀ ਭਾਨੀ ਸਿੱਧੂ ਹੁਣਾਂ ਬਾਰੇ, ਪਰ ਉਸ ਉਸ ਟਾਈਮ ਤੇ ਜਿੰਨੀ ਜਦੋਂ ਉਹਨਾਂ ਨੂੰ ਸਪੋਰਟ ਮਿਲਣ ਦੀ ਗੱਲ ਸੀ, ਜਦੋਂ ਲੱਖੇ ਹੁਣਾਂ ਨੇ ਜਾਣਾ ਸੀ, ਉਸ ਤੋਂ ਪਹਿਲਾਂ ਸਾਡਾ ਵੀਰ ਇੱਕ ਦਵਿੰਦਰ ਸਿੰਘ ਸੰਤ ਸਿਪਾਹੀ ਜਥੇਬੰਦੀ ਵਾਲੇ ਨੇ, ਉਹ ਵੀ ਬੜੇ ਬਸ ਮਤਲਬ ਉਹ ਜਥੇਬੰਦਕ ਢਾਂਚੇ ਦੀ ਅਪਰੋਚ ਨੂੰ ਨਹੀਂ ਸਮਝ ਰਹੇ। ਥੋੜਾ ਸੋਸ਼ਲ ਮੀਡੀਆ ਦੀ ਪ੍ਰੋਡਕਟ ਹੈ, ਪਰ ਜਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਥੇਬੰਦੀ ਦੇ ਸਿਧਾਂਤ ਨੇ, ਜਥੇਬੰਦੀਆਂ ਕਿੱਦਾਂ ਕੰਮ ਕਰਦੀਆਂ ਨੇ, ਕਿੱਦਾਂ ਉਹਨਾਂ ਦਾ ਕਾਡਰ ਹੈ ਬਣਦਾ, ਬਿਲਡ ਅਪ ਹੁੰਦਾ, ਉਹ ਦਵਿੰਦਰ ਹੋਣਿਆਂ ਕੋਲੇ ਨਹੀਂ ਸੀ। ਉਸ ਕਰਕੇ ਦਵਿੰਦਰ ਨੇ ਪਹਿਲਾਂ ਹੀ ਜਾ ਕੇ ਵਿਸ਼ਵਦੀਪ ਦੀ ਜਿਹੜੀ ਸੀ ਜ਼ਮਾਨਤ ਕਰਾਤੀ। ਪਰ ਮੈਂ ਹੁਣ ਗੁਜ਼ਾਰਿਸ਼ ਕਰੂੰਗਾ, ਵਿਸ਼ਵਦੀਪ ਬੋਲੇ ਲੱਖੇ ਦੇ ਨਾਲ ਆ ਕੇ ਖੜੇ, ਸਾਡੇ ਅਸੀਂ ਮੁੱਦਿਆਂ ਤੇ ਲੜ ਰਹੇ ਹਾਂ, ਇੰਡੀਵਿਜੂਅਲ ਲੜਾਈ ਨਹੀਂ ਹੈ। ਲੱਖਾ ਵਿਸ਼ਵਦੀਪ ਦੀ ਮਾਸੀ ਦਾ ਮੁੰਡਾ ਨਹੀਂ ਕਿ ਉਹਦਾ ਜਾਣਾ ਜ਼ਰੂਰੀ ਸੀ। ਲੱਖਾ ਇੱਕ ਸਿਧਾਂਤਕ ਗੱਲ ਤੇ ਵਿਸ਼ਵਦੀਪ ਆਇਆ ਤਾਂ ਉਹਦੇ ਇਸ ਕਰਕੇ ਨਹੀਂ ਕੋਈ ਰਿਸ਼ਤੇਦਾਰੀ ਹੈ। ਵਿਸ਼ਵਦੀਪ ਭਾਨੀ ਸਿੱਧੂ ਦੇ ਜਾਂ ਲੱਖੇ ਦੇ ਫੇਵਰ ਚ ਆਉਂਦਾ ਸੀ ਤਾਂ ਉਹ ਲੋਕ ਆਵਾਜ਼ ਕਰਕੇ ਆਉਂਦਾ ਸੀ ਲੱਖੇ ਨੂੰ। ਅੱਜ ਲੱਖੇ ਨੂੰ ਜਿੱਥੇ ਲੜ ਰਿਹਾ, ਲੱਖੇ ਦੇ ਨਾਲ ਵਿਸ਼ਵਦੀਪ ਨੂੰ ਖੜਨਾ ਚਾਹੀਦਾ। ਬਾਕੀ ਸਾਡੇ ਭਗਵੰਤ ਸਮਾਉ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ। ਜ਼ਮੀਨ ਸੰਘਰਸ਼ ਪ੍ਰਾਪਤੀ ਵਾਲੀਆਂ ਜਥੇਬੰਦੀਆਂ, ਰਮੇਸ਼ ਮਲੌਦ ਵਰਗੇ ਵੀਰ, ਰਕੇਸ਼ ਮਲੌਦ ਹੋਣੇ, ਮਿੰਟੂ ਧੂਰੀ ਹੋਣੇ ਹਨ, ਲੱਖੇ ਦੇ ਨਾਲ ਡਟ ਕੇ ਖੜਨਾ ਚਾਹੀਦਾ।
ਤੇ ਲੱਖੇ ਨੂੰ ਵੀ ਜ਼ਮੀਨ ਸੰਘ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵਿੱਚ ਜਾਣਾ ਚਾਹੀਦਾ। ਮੈਂ ਸਾਡੀਆਂ ਜਿਹੜੀਆਂ ਬਾਕੀ ਮਜ਼੍ਹਬੀ ਸਿੱਖ ਬਾਲਮੀਕ ਜਥੇਬੰਦੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਓ ਲੱਖੇ ਸਿਧਾਣੇ ਦੇ ਨਾਲ ਕਰਕੇ। ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਗੁਜ਼ਾਰਿਸ਼ ਕਰੂੰਗਾ ਕਿ ਆਓ ਲੱਖੇ ਸਿਧਾਣੇ ਦੇ ਨਾਲ ਖੜੀਏ। ਲੱਖਾ ਅੱਜ ਸੱਚੀ ਮੁੱਚੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਿਹਾ। ਲੱਖੇ ਨੇ ਦਾੜ੍ਹੀ ਕੇਸ ਤਾਂ ਨਹੀਂ ਰੱਖੇ, ਲੱਖੇ ਨੇ ਪੱਗ ਸਜਾ ਲਈ ਹੈ, ਲੱਖੇ ਨੇ ਗਾਤਰਾ ਨਹੀਂ ਪਾਇਆ, ਲੱਖੇ ਨੇ ਪੰਜੇ ਕਕਾਰਾਂ ਦਾ ਧਾਰਨੀ ਨਹੀਂ ਹੈ ਲੱਖਾ, ਪਰ ਗੁਰਮਤ ਦਾ ਧਾਰਨੀ, ਉਹ ਸਹਿਜਧਾਰੀ ਸਿੱਖ ਆ, ਉਹ ਉਹ ਸਿੱਖ ਆ ਜਿਹੜਾ ਸੱਚੀ ਮੁੱਚੀ ਬਾਬੇ ਨਾਨਕ ਦਾ ਸੱਚਾ ਸਿਪਾਹੀ ਹੈ, ਦਸ਼ਮ ਪਾਤਸ਼ਾਹ ਦਾ ਸੱਚਾ ਸਿਪਾਹੀ, ਜਿਹੜਾ ਗਰੀਬ ਸਿੱਖਾਂ ਦੇ ਹੱਕਾਂ ਲਈ ਲੜ ਰਿਹਾ ਹੈ। ਕਿਉਂਕਿ ਬੇਸ਼ੱਕ ਦੂਸਰੇ ਵੀ ਗਰੀਬ ਹੀ ਨੇ ਜਿਹੜੇ ਆਉਂਦੇ ਨੇ, ਪਰ ਉਹਨਾਂ ਦਾ ਜਿਹੜਾ ਰਹਿਣ ਸਹਿਣ ਆ ਉਹ ਉਹ ਬੜੀ ਗੁਲਾਮ ਮਾਨਸਿਕਤਾ ਦੇ ਬੰਦੇ ਨੇ। ਇੱਥੇ ਆ ਕੇ ਵੀ ਉਹ ਨਾਨ ਸਟੈਂਡਰਡ ਕੰਮ ਕਰਦੇ ਨੇ ਔਰ ਇੱਥੇ ਬਹੁਤ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਪੰਜਾਬ ਨੂੰ ਇੱਕ ਬਦਤਰ ਹਾਲਤ 'ਚ ਲੈ ਚੁੱਕੇ ਔਰ ਅੱਜ ਉਹਨਾਂ ਦੇ ਜਿਹੜੇ ਕ੍ਰਿਮੀਨਲ ਰਿਕਾਰਡ ਆ ਉਹ ਵੀ ਸਾਹਮਣੇ ਆ ਰਹੇ ਨੇ। ਸੋ ਸਾਥੀਓ, ਆਓ ਲੱਖੇ ਸਿਧਾਣੇ ਦੇ ਹੱਕ 'ਚ ਬੋਲੀਏ, ਪੰਜਾਬ ਦੇ ਹੱਕ 'ਚ ਬੋਲੀਏ, ਪੰਜਾਬ ਦੇ ਮਜ਼ਦੂਰਾਂ ਦੇ ਹੱਕ 'ਚ ਬੋਲੀਏ। ਪਿੰਡ ਪਿੰਡ ਕਮੇਟੀਆਂ ਬਣਨੀਆਂ ਚਾਹੀਦੀਆਂ। ਅਸੀਂ ਵੀ ਇੱਧਰ ਕੋਸ਼ਿਸ਼ ਕਰਾਂਗੇ ਬਾਈ ਲੱਖੇ ਦੀ ਟੀਮ ਨਾਲ ਜੁੜਨ ਦੀ ਕੋਸ਼ਿਸ਼ ਕਰੂੰਗਾ। ਮੈਂ ਮਜ਼ਦੂਰਾਂ ਨੂੰ ਗੁਜ਼ਾਰਿਸ਼ ਕਰੂੰਗਾ, ਮਨਰੇਗਾ ਮਜ਼ਦੂਰਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਚਲੋ ਲੱਖੇ ਦੇ ਨਾਲ ਖੜੀਏ। ਲੱਖੇ ਦੀ ਜਿਹੜੀ ਘੇਰਾਬੰਦੀ ਕੀਤੀ ਹੋਈ ਹੈ ਪੰਜਾਬ ਪੁਲਿਸ ਨੇ, ਉਸ ਨੂੰ ਤੁੜਵਾਈਏ ਔਰ ਟੁੱਟਣੀ ਚਾਹੀਦੀ ਹੈ। ਸੋ ਜੇ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੂੰ ਸਾਡੀ ਇਹ ਗੱਲ ਚੰਗੀ ਲੱਗੀ ਉਹ ਸ਼ੇਅਰ ਕਰ ਦਿਓ, ਦੱਬ ਕੇ ਲਾਈਕ ਕਰੋ ਦੋਸਤੋ। ਆਓ ਪਰ ਆ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ ਬਚਾਈਏ, ਪ੍ਰਵਾਸੀ ਮਜ਼ਦੂਰਾਂ ਨੂੰ ਠੱਲ ਪਾਈਏ। ਮੈਂ ਇੱਕ ਹੋਰ ਵੱਡਾ ਨਾਂ ਉਹਦਾ ਮਾਫੀ ਚਾਹੁੰਦਾ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਉਹਨਾਂ ਨੇ ਵੀ ਪ੍ਰਵਾਸੀ ਮਜ਼ਦੂਰਾਂ ਤੇ ਰੋਕ ਲਾਉਣ ਦੀ ਵਾਰ-ਵਾਰ ਉਹ ਗੱਲ ਉਠਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਵੀ ਮੈਂ ਕਹੂੰਗਾ ਖਹਿਰਾ ਸਾਹਿਬ ਆਉਣ, ਅੱਗੇ ਆਉਣ, ਕੋਈ ਗੱਲ ਨਹੀਂ, ਸਿਆਸਤ ਦੇ ਵਿੱਚ ਹੈਗੇ ਨੇ ਉਹ, ਪੰਜਾਬ ਦੇ ਦੀ ਸਿਆਸਤ ਕਰਨ, ਭਾਵੇਂ ਕੇਂਦਰ ਦੇ ਵਿੱਚ, ਕਿਉਂਕਿ ਵੱਡੇ ਸਿਆਸਤ ਸਿਆਸੀ ਚਿਹਰੇ ਨੇ, ਉਹਨਾਂ ਨੂੰ ਦੂਸਰੇ ਸਿਆਸਤਦਾਨ ਉਹਨਾਂ ਨੂੰ ਉਹ ਭਾਅ ਨਹੀਂ ਦੇ ਰਹੇ ਉਹਦੀ ਜਿਹੜੀ ਹੈ ਪ੍ਰਵਾਸੀ ਮਜ਼ਦੂਰਾਂ ਵਾਲੀ ਸੋਚ ਲੈ ਕੇ, ਪਰ ਪੰਜਾਬ ਦੇ ਮਜ਼ਦੂਰਾਂ ਨੂੰ ਸੁਖਪਾਲ ਸਿੰਘ ਖਹਿਰਾ ਨਾਲ ਥਾਂ ਥਾਂ ਖੜਨਾ ਚਾਹੀਦਾ। ਅਸੀਂ ਜ਼ਰੂਰ ਉਹਨਾਂ ਦੇ ਨਾਲ ਖੜੇ, ਉਹਨਾਂ ਨੂੰ ਵੀ ਸਿਜਦਾ ਕਰਦੇ ਹਾਂ ਖਹਿਰਾ ਸਾਹਿਬ ਨੂੰ ਕਿ ਉਹ ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦੇ ਨੇ, ਪ੍ਰਵਾਸੀ ਮਜ਼ਦੂਰਾਂ ਨੂੰ ਕੰਟਰੋਲ ਕਰਨ ਦੀ ਗੱਲ ਕਰਦੇ ਆ, ਪੰਜਾਬ ਦੇ ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਵੀ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਵੀ ਸਲੂਟ ਕਰਦਾ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਇਸ ਮੁੱਦੇ ਨੂੰ ਠੰਡਾ ਨਾ ਪੈਣ ਦਿਓ। ਅਸੀਂ ਲਗਾਤਾਰ ਆਪਣੇ ਚੈਨਲ ਰਾਹੀਂ ਆਪ ਜੀ ਦੇ ਨਾਲ ਡਿਊਟੀ ਕਰਦੇ ਹੋਏ ਵੀ ਖੜਾਂਗੇ, ਖੜਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਨੂੰ ਬਚਾਉਣ ਦੀ, ਇਸ ਪੰਜਾਬ ਨੂੰ ਸੋਹਣਾ ਬਣਾਉਣ ਦੀ ਗੱਲ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਗੱਲਾਂ ਤੇ ਧਿਆਨ ਦਿੱਤਾ ਜਾਵੇ। Thank you. ਅਗਲੀਆਂ ਗੱਲਾਂ ਫਿਰ ਕਰਾਂਗੇ। ਤੇ ਦੋਸਤੋ, ਜੇ ਸਾਨੂੰ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਤਾਂ ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। Thank you.
ਸੱਚੀ ਮੁੱਚੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਿਹਾ। ਲੱਖੇ ਨੇ ਦਾੜ੍ਹੀ ਕੇਸ ਤਾਂ ਨਹੀਂ ਰੱਖੇ, ਲੱਖੇ ਨੇ ਪੱਗ ਸਜਾ ਲਈ ਹੈ, ਲੱਖੇ ਨੇ ਗਾਤਰਾ ਨਹੀਂ ਪਾਇਆ, ਲੱਖੇ ਨੇ ਪੰਜੇ ਕਕਾਰਾਂ ਦਾ ਧਾਰਨੀ ਨਹੀਂ ਹੈ ਲੱਖਾ, ਪਰ ਗੁਰਮਤ ਦਾ ਧਾਰਨੀ, ਉਹ ਸਹਿਜਧਾਰੀ ਸਿੱਖ ਆ, ਉਹ ਉਹ ਸਿੱਖ ਆ ਜਿਹੜਾ ਸੱਚੀ ਮੁੱਚੀ ਬਾਬੇ ਨਾਨਕ ਦਾ ਸੱਚਾ ਸਿਪਾਹੀ ਹੈ, ਦਸ਼ਮ ਪਾਤਸ਼ਾਹ ਦਾ ਸੱਚਾ ਸਿਪਾਹੀ, ਜਿਹੜਾ ਗਰੀਬ ਸਿੱਖਾਂ ਦੇ ਹੱਕਾਂ ਲਈ ਲੜ ਰਿਹਾ ਹੈ। ਕਿਉਂਕਿ ਬੇਸ਼ੱਕ ਦੂਸਰੇ ਵੀ ਗਰੀਬ ਹੀ ਨੇ ਜਿਹੜੇ ਆਉਂਦੇ ਨੇ, ਪਰ ਉਹਨਾਂ ਦਾ ਜਿਹੜਾ ਰਹਿਣ ਸਹਿਣ ਆ ਉਹ ਉਹ ਬੜੀ ਗੁਲਾਮ ਮਾਨਸਿਕਤਾ ਦੇ ਬੰਦੇ ਨੇ। ਇੱਥੇ ਆ ਕੇ ਵੀ ਉਹ ਨੌਨ ਸਟੈਂਡਰਡ ਕੰਮ ਕਰਦੇ ਨੇ ਔਰ ਇੱਥੇ ਬਹੁਤ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਪੰਜਾਬ ਨੂੰ ਇੱਕ ਬਦਤਰ ਹਾਲਤ 'ਚ ਲੈ ਚੁੱਕੇ ਔਰ ਅੱਜ ਉਹਨਾਂ ਦੇ ਜਿਹੜੇ ਕ੍ਰਿਮੀਨਲ ਰਿਕਾਰਡ ਆ ਉਹ ਵੀ ਸਾਹਮਣੇ ਆ ਰਹੇ ਨੇ। ਸੋ ਸਾਥੀਓ, ਆਓ ਲੱਖੇ ਸਿਧਾਣੇ ਦੇ ਹੱਕ 'ਚ ਬੋਲੀਏ, ਪੰਜਾਬ ਦੇ ਹੱਕ 'ਚ ਬੋਲੀਏ, ਪੰਜਾਬ ਦੇ ਮਜ਼ਦੂਰਾਂ ਦੇ ਹੱਕ 'ਚ ਬੋਲੀਏ। ਪਿੰਡ ਪਿੰਡ ਕਮੇਟੀਆਂ ਬਣਨੀਆਂ ਚਾਹੀਦੀਆਂ। ਅਸੀਂ ਵੀ ਇੱਧਰ ਕੋਸ਼ਿਸ਼ ਕਰਾਂਗੇ ਬਾਈ ਲੱਖੇ ਦੀ ਟੀਮ ਨਾਲ ਜੁੜਨ ਦੀ ਕੋਸ਼ਿਸ਼ ਕਰੂੰਗਾ। ਮੈਂ ਮਜ਼ਦੂਰਾਂ ਨੂੰ ਗੁਜ਼ਾਰਿਸ਼ ਕਰੂੰਗਾ, ਮਨਰੇਗਾ ਮਜ਼ਦੂਰਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਚਲੋ ਲੱਖੇ ਦੇ ਨਾਲ ਖੜੀਏ, ਲੱਖੇ ਦੀ ਜਿਹੜੀ ਘੇਰਾਬੰਦੀ ਕੀਤੀ ਹੋਈ ਹੈ ਪੰਜਾਬ ਪੁਲਿਸ ਨੇ ਉਸ ਨੂੰ ਤੁੜਵਾਈਏ ਔਰ ਟੁੱਟਣੀ ਚਾਹੀਦੀ ਹੈ। ਸੋ ਜੇ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੂੰ ਸਾਡੀ ਇਹ ਗੱਲ ਚੰਗੀ ਲੱਗੀ ਉਹ ਸ਼ੇਅਰ ਕਰ ਦਿਓ, ਦੱਬ ਕੇ ਲਾਈਕ ਕਰੋ ਦੋਸਤੋ। ਆਓ ਪਰ ਆ ਸਾਡੇ ਪੰਜਾਬ ਦੇ ਮਜ਼ਦੂਰਾਂ ਨੂੰ ਬਚਾਈਏ, ਪ੍ਰਵਾਸੀ ਮਜ਼ਦੂਰਾਂ ਨੂੰ ਠੱਲ ਪਾਈਏ। ਮੈਂ ਇੱਕ ਹੋਰ ਵੱਡਾ ਨਾਂ ਉਹਦਾ ਮਾਫੀ ਚਾਹੁੰਦਾ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਉਹਨਾਂ ਨੇ ਵੀ ਪ੍ਰਵਾਸੀ ਮਜ਼ਦੂਰਾਂ ਤੇ ਰੋਕ ਲਾਉਣ ਦੀ ਵਾਰ-ਵਾਰ ਉਹ ਗੱਲ ਉਠਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਵੀ ਮੈਂ ਕਹੂੰਗਾ ਖਹਿਰਾ ਸਾਹਿਬ ਆਉਣ, ਅੱਗੇ ਆਉਣ, ਕੋਈ ਗੱਲ ਨਹੀਂ, ਸਿਆਸਤ ਦੇ ਵਿੱਚ ਹੈਗੇ ਨੇ ਉਹ, ਪੰਜਾਬ ਦੇ ਦੀ ਸਿਆਸਤ ਕਰਨ, ਭਾਵੇਂ ਕੇਂਦਰ ਦੇ ਵਿੱਚ, ਕਿਉਂਕਿ ਵੱਡੇ ਸਿਆਸਤ ਸਿਆਸੀ ਚਿਹਰੇ ਨੇ, ਉਹਨਾਂ ਨੂੰ ਦੂਸਰੇ ਸਿਆਸਤਦਾਨ ਉਹਨਾਂ ਨੂੰ ਉਹ ਭਾਅ ਨਹੀਂ ਦੇ ਰਹੇ ਉਹਦੀ ਜਿਹੜੀ ਹੈ ਪ੍ਰਵਾਸੀ ਮਜ਼ਦੂਰਾਂ ਵਾਲੀ ਸੋਚ ਲੈ ਕੇ, ਪਰ ਪੰਜਾਬ ਦੇ ਮਜ਼ਦੂਰਾਂ ਨੂੰ ਸੁਖਪਾਲ ਸਿੰਘ ਖਹਿਰਾ ਨਾਲ ਥਾਂ ਥਾਂ ਖੜਨਾ ਚਾਹੀਦਾ। ਅਸੀਂ ਜ਼ਰੂਰ ਉਹਨਾਂ ਦੇ ਨਾਲ ਖੜੇ, ਉਹਨਾਂ ਨੂੰ ਵੀ ਸਿਜਦਾ ਕਰਦੇ ਹਾਂ ਖਹਿਰਾ ਸਾਹਿਬ ਨੂੰ ਕਿ ਉਹ ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦੇ ਨੇ, ਪ੍ਰਵਾਸੀ ਮਜ਼ਦੂਰਾਂ ਨੂੰ ਕੰਟਰੋਲ ਕਰਨ ਦੀ ਗੱਲ ਕਰਦੇ ਆ, ਪੰਜਾਬ ਦੇ ਮਜ਼ਦੂਰਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਵੀ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਵੀ ਸਲੂਟ ਕਰਦਾ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਇਸ ਮੁੱਦੇ ਨੂੰ ਠੰਡਾ ਨਾ ਪੈਣ ਦਿਓ। ਅਸੀਂ ਲਗਾਤਾਰ ਆਪਣੇ ਚੈਨਲ ਰਾਹੀਂ ਆਪ ਜੀ ਦੇ ਨਾਲ ਡਿਊਟੀ ਕਰਦੇ ਹੋਏ ਵੀ ਖੜਾਂਗੇ, ਖੜਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਨੂੰ ਬਚਾਉਣ ਦੀ, ਇਸ ਪੰਜਾਬ ਨੂੰ ਸੋਹਣਾ ਬਣਾਉਣ ਦੀ ਗੱਲ ਕਰਾਂਗੇ। ਮੁੱਖ ਮੰਤਰੀ ਸਾਹਿਬ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਇਸ ਗੱਲਾਂ ਤੇ ਧਿਆਨ ਦਿੱਤਾ ਜਾਵੇ। Thank you. ਅਗਲੀਆਂ ਗੱਲਾਂ ਫਿਰ ਕਰਾਂਗੇ। ਤੇ ਦੋਸਤੋ, ਜੇ ਸਾਨੂੰ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਤਾਂ ਇਸ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। Thank you.